ਸਾਬਕਾ ਕਾਂਗਰਸੀ ਵਿਧਾਇਕ ਦੇ ਖਿਲਾਫ ਵੱਡੀ ਕਾਰਵਾਈ ਈਡੀ ਦੀ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਕਰੋੜਾਂ ਦੀ ਜਾਇਦਾਦ ਜ਼ਬਤ ਕਰ ਲਈ ਗਈ ਹੈ ਈਡੀ ਦੀ। ਤਾਂ ਹਰਿਆਣਾ ਦੇ ਸਾਬਕਾ ਵਿਧਾਇਕ ਧਰਮ ਸਿੰਘ ਸ਼ੋਕਰ ਦੇ ਖਿਲਾਫ ਈਡੀ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਪੰਜ ਸੌ ਸਤਵੰਜਾ ਕਰੋੜ ਦੀਆਂ ਜਾਇਦਾਦਾਂ ਜੋ ਨੇ ਉਹ ਈਡੀ ਦੇ ਵੱਲੋਂ ਜ਼ਬਤ ਕਰ ਲਈਆਂ ਗਈਆਂ ਨੇ, ਕੁਰਕ ਕਰ ਦਿੱਤੀਆਂ ਗਈਆਂ ਨੇ ਇਸ ਧਰਮ ਸਿੰਘ ਸ਼ੋਕਰ ਵਿਧਾਇਕ ਦੀਆਂ। ਦੱਸ ਦਈਏ ਕਿ ਇਸ ਵਿਧਾਇਕ ਦੇ ਖਿਲਾਫ ਪੀਐਮਐਲਏ ਐਕਟ ਦੇ ਤਹਿਤ ਜੋ ਹੈ ਉਹ ਕੇਸ ਚੱਲ ਰਿਹਾ ਸੀ। ਗੁਰੂਗ੍ਰਾਮ ਬ੍ਰਾਂਚ ਦੇ ਵੱਲੋਂ ਇਹ ਕਾਰਵਾਈ ਵੇਖਣ ਨੂੰ ਮਿਲੀ ਹੈ, ਜਿੱਥੇ ਪੰਜ ਸੌ ਸਤਵੰਜਾ ਕਰੋੜ ਦੀਆਂ ਜਾਇਦਾਦ ਜੋ ਹੈ ਉਹ ਧਰਮ ਸਿੰਘ ਸ਼ੋਕਰ ਦੀ ਜੋ ਹੈ ਕੁਰਕ ਕਰ ਲਈ ਗਈ ਹੈ। ਦੱਸ ਦਈਏ ਕਿ ਵਿਧਾਇਕ ਤੇ ਇਹ ਆਰੋਪ ਲੱਗੇ ਸੀ, ਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਕੇਸ ਵੀ ਚੱਲ ਰਿਹਾ ਸੀ, ਜਿਸ 'ਚ ਇਹ ਇਲਜ਼ਾਮ ਲਾਏ ਗਏ ਸਨ ਕਿ ਧਰਮ ਸਿੰਘ ਸ਼ੋਕਰ ਦੀ ਜੋ ਕੰਪਨੀ ਹੈ ਮਾਹਿਰਾ ਬਿਲਟੈਕ, ਉਸ ਤੇ ਆਰੋਪ ਲੱਗੇ ਸੀ ਕਿ ਉਸਨੇ ਹਾਊਸਿੰਗ ਸਕੀਮਾਂ ਦੇ ਤਹਿਤ ਲੋਕਾਂ ਦੇ ਕੋਲੋਂ, ਖਰੀਦਦਾਰਾਂ ਦੇ ਕੋਲੋਂ, ਦੱਸ ਦਈਏ ਕਿ ਕਰੋੜਾਂ ਰੁਪਏ ਲਏ, ਪਰ ਲੋਕਾਂ ਨੂੰ ਘਰ ਦੇਣ ਦੇ ਵਿੱਚ ਅਸਫਲ ਜੋ ਹੈ ਉਹ ਇਹ ਕੰਪਨੀ ਰਹੀ, ਜਿਸ ਤੋਂ ਬਾਅਦ ਇਹ ਮਾਮਲਾ ਜੋ ਹੈ ਉਹਨਾਂ ਦੇ ਖਿਲਾਫ ਦਰਜ ਹੁੰਦਾ ਹੈ। ਤਾਂ ਦੱਸ ਦਈਏ ਕਿ ਮਈ ਮਹੀਨੇ, ਪਿਛਲੇ ਹੀ ਮਹੀਨੇ ਇਹਨਾਂ ਨੂੰ ਦਿੱਲੀ ਤੋਂ ਇੱਕ ਹੋਟਲ 'ਚ ਜੋ ਹੈ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਹੁਣ ਉਹਨਾਂ ਦੀ ਪੰਜ ਸੌ ਸਤਵੰਜਾ ਕਰੋੜ ਦੀਆਂ ਜਾਇਦਾਦ ਜੋ ਹੈ ਉਹ ਈਡੀ ਦੇ ਵੱਲੋਂ ਜ਼ਬਤ ਕਰ ਲਈ ਗਈ ਹੈ। ਦੱਸ ਦਈਏ ਕਿ ਇਸੇ ਦਿਨ ਵਿੱਚ ਸੈਂਤੀ ਏਕੜ ਜ਼ਮੀਨਾਂ ਜੋ ਨੇ, ਜਿਨ੍ਹਾਂ ਦੇ ਵਿੱਚ ਸੈਂਤੀ ਏਕੜ ਜ਼ਮੀਨ ਦੇ ਵਿੱਚ ਸੱਤ ਅਚਲ ਜਾਇਦਾਦਾਂ ਵੀ ਜੋ ਨੇ ਉਹ ਸ਼ਾਮਿਲ ਨੇ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਸਤਾਨਵੇਂ ਲੱਖ ਦੀ ਫਿਕਸਡ ਡਿਪੋਜ਼ਿਟ ਜੋ ਰਸੀਦਾਂ ਸੀ, ਉਸ ਨੂੰ ਵੀ ਈਡੀ ਦੇ ਵੱਲੋਂ ਜੋ ਹੈ ਉਹ ਜ਼ਬਤ ਕਰ ਲਿਆ ਗਿਆ ਹੈ। ਤਾਂ ਵੱਡੀ ਕਾਰਵਾਈ ਸਾਬਕਾ ਕਾਂਗਰਸੀ ਵਿਧਾਇਕ, ਹਰਿਆਣਾ ਦੇ ਸਮਾਲਖਾ ਸੀਟ ਤੋਂ ਦੱਸ ਦਈਏ ਕਿ ਵਿਧਾਇਕ ਰਹਿ ਚੁੱਕੇ ਨੇ ਕਾਂਗਰਸ ਦੇ। ਤਾਂ ਵੱਡੀ ਕਾਰਵਾਈ ਈਡੀ ਦੀ ਵੇਖਣ ਨੂੰ ਮਿਲੀ ਹੈ। ਗੁਰੂਗ੍ਰਾਮ ਬ੍ਰਾਂਚ ਦੇ ਵੱਲੋਂ ਇਹ ਕਾਰਵਾਈ ਜੋ ਹੈ ਉਹ ਕੀਤੀ ਗਈ ਹੈ ਕਾਂਗਰਸੀ ਵਿਧਾਇਕ, ਸਾਬਕਾ ਕਾਂਗਰਸੀ ਵਿਧਾਇਕ ਧਰਮ ਸਿੰਘ ਸ਼ੋਕਰ ਦੇ ਖਿਲਾਫ। ਦੱਸ ਦਈਏ ਕਿ ਮਾਹਿਰਾ ਕੰਪਨੀ ਜੋ ਹੈ ਸਿੱਧੀ ਸਿੱਧੀ ਇਹਨਾਂ ਦੇ ਨਾਲ ਜੁੜੀ ਹੋਈ ਸੀ, ਜਿਸ ਤੋਂ ਬਾਅਦ ਇਹ ਐਕਸ਼ਨ ਜੋ ਹੈ ਈਡੀ ਦਾ ਵੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਕਰੋੜਾਂ ਰੁਪਇਆਂ ਦਾ ਘੁਟਾਲਾ ਜੋ ਹੈ ਉਹ ਖਰੀਦਦਾਰਾਂ ਦੇ ਨਾਲ ਕੀਤਾ ਗਿਆ, ਉਹਨਾਂ ਨੂੰ ਘਰ ਦਿਵਾਉਣ ਦੇ ਵਿੱਚ, ਪਰ ਘਰ ਦੇਣ ਦੇ ਵਿੱਚ ਅਸਫਲ ਰਹੀ ਕੰਪਨੀ, ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਈਡੀ ਦੀ ਵੇਖਣ ਨੂੰ ਮਿਲੀ ਹੈ ਧਰਮ ਸਿੰਘ ਸ਼ੋਕਰ ਦੇ ਖਿਲਾਫ, ਜਿੱਥੇ ਪੰਜ ਸੌ ਸਤਵੰਜਾ ਕਰੋੜ ਦੀ ਪ੍ਰਾਪਰਟੀ ਜੋ ਹੈ ਉਹਨਾਂ ਦੀ ਜ਼ਬਤ ਕਰ ਲਈ ਗਈ ਹੈ ਈਡੀ ਦੇ ਵੱਲੋਂ। ਤਾਂ ਹੁਣ ਵੇਖਣਾ ਹੋਵੇਗਾ ਕਿ ਹੋਰ ਕੌਣ-ਕੌਣ ਲੋਕਾਂ ਦਾ, ਕਿਹੜੇ-ਕਿਹੜੇ ਲੋਕਾਂ ਦਾ ਇਸ ਘੁਟਾਲੇ ਦੇ ਵਿੱਚ ਨਾਮ ਜੋ ਹੈ ਸਾਹਮਣੇ ਆਉਂਦਾ ਹੈ, ਤਾਂ ਕੀ ਕਾਰਵਾਈ ਵੇਖਣ ਨੂੰ ਮਿਲਦੀ ਹੈ। ਤਾਂ ਹਰਿਆਣਾ ਦੇ ਸਮਾਲਖਾ ਸੀਟ ਤੋਂ ਵਿਧਾਇਕ ਰਹਿ ਚੁੱਕੇ ਕਾਂਗਰਸੀ ਵਿਧਾਇਕ ਧਰਮ ਸਿੰਘ ਸ਼ੋਕਰ ਦੇ ਖਿਲਾਫ ਵੱਡੀ ਕਾਰਵਾਈ ਜੋ ਹੈ ਈਡੀ ਦੀ ਵੇਖਣ ਨੂੰ ਮਿਲੀ ਹੈ, ਜਿੱਥੇ ਪੰਜ ਸੌ ਸਤਵੰਜਾ ਕਰੋੜ ਦੀ ਪ੍ਰਾਪਰਟੀ ਜੋ ਹੈ ਉਹਨਾਂ ਦੀ ਜ਼ਬਤ ਕਰ ਲਈ ਗਈ ਹੈ। ਤੇ ਇਸੇ ਦੇ ਨਾਲ ਹੁਣ ਵੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਹੋਰ ਕਿਹੜੇ-ਕਿਹੜੇ ਵੱਡੇ ਖੁਲਾਸੇ ਹੁੰਦੇ ਨੇ ਤੇ ਕਿਹੜੇ-ਕਿਹੜੇ ਲੋਕਾਂ ਦਾ ਨਾਮ ਜੋ ਹੈ ਉਹ ਸਾਹਮਣੇ ਆਉਂਦਾ ਹੈ, ਤਾਂ ਕੀ ਕਾਰਵਾਈ ਈਡੀ ਦੀ ਇਹਨਾਂ ਦੇ ਖਿਲਾਫ ਵੇਖਣ ਨੂੰ ਮਿਲਦੀ ਹੈ।